ਤੇ ਇਸ ਜਗਾ ਤੇ ਬੈਠ ਕੇ ਸੰਗਤ ਹਾਜ਼ਰੀਆਂ ਲਗਾ ਰਹੀ ਆ ਤੇ ਵੀਰ ਕਰ ਰਹੇ ਨੇ ਸੇਵਾ ਇਸ ਜਗਾ ਤੇ।
ਠਾਕੁਰ ਮੇਰਾ ਭਾਰਾ, ਠਾਕੁਰ ਮੇਰਾ ਭਾਰਾ।
ਇਹ ਬਾਈ ਕਰ ਰਹੇ ਨੇ ਸੇਵਾ।
ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ। ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ।
ਹਾਂਜੀ, ਕਰੋ ਜੀ ਦਰਸ਼ਨ ਗੁਰੂ ਮਹਾਰਾਜ ਜੀ ਦੇ।
ਕਰਨ ਕਰਾਵਨ ਸਭ ਸੋ ਸਤਿਗੁਰੂ ਹਮਾਰਾ।
ਵਿਸਾਖੀ ਦੇ ਦਿਹਾੜੇ ਤੇ ਅੱਜ ਪਹੁੰਚੇ ਹਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਦੇ ਇਸ ਸਥਾਨ ਤੇ। ਕਰੋ ਜੀ ਦਰਸ਼ਨ ਤੁਸੀਂ ਵੀ ਸੰਗਤ ਜੀ।
ਕਰਨ ਕਰਾਵਨ ਸਗਲ ਕੇ, ਸੋ ਸਤਿਗੁਰੂ ਹਮਾਰਾ। ਕੋ ਵਿਰਲਾ ਪੀਵੈ, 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 ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ। ਅੰਮ੍ਰਿਤ ਰਸ ਹਰਿ ਕੀਰਤਨੋ, ਕੋ ਵਿਰਲਾ ਪੀਵੈ, ਕੋ ਵਿਰਲਾ ਪੀਵੈ।
ਹਾਂਜੀ, ਕਰੋ ਜੀ ਦਰਸ਼ਨ। ਜਿੱਥੇ ਅੱਜ ਸੰਗਤ ਬਹੁਤ ਹੀ ਇਕੱਠ ਦੇ ਵਿੱਚ ਨਤਮਸਤਕ ਹੋ ਹੋ ਰਹੀ ਆ। ਇੱਥੇ ਦੂਰੋਂ ਦੂਰੋਂ ਆ ਕੇ ਸੰਗਤ।
ਦ੍ਰਿਸ਼ਟ ਤੇਰੀ ਸੁਖ ਪਾਈਐ, ਮਨ ਮਾਹੇ ਨਿਧਾਨਾ। ਦ੍ਰਿਸ਼ਟ ਤੇਰੀ ਸੁਖ ਪਾਈਐ, ਮਨ ਮਾਹੇ ਨਿਧਾਨਾ। ਜਾ ਕੋ
ਹਾਂਜੀ, ਤੁਹਾਨੂੰ ਇਸ ਇਸ ਜਗ੍ਹਾ ਤੇ ਕਰਾਏ ਨੇ ਦਰਸ਼ਨ।
ਤੁਮ ਕਿਰਪਾਲ ਭਏ, ਸੇਵਕ ਸੇਵ ਪਰਵਾਨਾ। ਦ੍ਰਿਸ਼ਟ ਤੇਰੀ ਸੁਖ ਪਾਈਐ, ਮਨ ਮਾਹੇ ਨਿਦਾਨਾ ਦਾਨਾ।
ਕਰੋ ਜੀ ਗੁਰੂ ਮਹਾਰਾਜ ਜੀ ਦੇ ਦਰਸ਼ਨ।
ਮਨ ਮਾਹੇ ਨਿਦਾਨਾ, ਜਾ ਕੋ ਤੁਮ ਕਿਰਪਾਲ ਭਏ, ਸੇਵਕ ਸੇ ਪਰਵਾਨਾ।
ਤੇ ਇਸ ਜਗ੍ਹਾ ਤੇ ਦੇਗ ਪ੍ਰਸਾਦ ਦੇ ਰੂਪ ਵਿੱਚ ਵਰਤਾਈ ਜਾਂਦੀ ਹੈ। ਸੰਗਤਾਂ ਨੂੰ ਦੇਗ ਪ੍ਰਸਾਦ ਦੇ ਰੂਪ ਵਿੱਚ ਵਰਤਾਈ ਜਾਂਦੀ ਹੈ। ਤੇ ਦੇਖ ਸਕਦੇ ਹੋ ਫੁੱਲਾਂ ਦੇ ਨਾਲ ਬਹੁਤ ਹੀ ਵਧੀਆ ਸਜਾਵਟ ਕੀਤੀ ਹੋਈ ਹੈ ਇਸ ਸਥਾਨ ਦੀ। ਇਸ ਸਥਾਨ ਤੇ ਹੈਗਾ ਜੀ ਸੁੱਖ ਆਸਣ, ਜਿੱਥੇ ਕਿ ਮਹਾਰਾਜ ਜੀ ਦਾ ਸਰੂਪ ਆ। ਕਰਾਨੇ ਤੁਹਾਨੂੰ ਸੁੱਖ ਆਸਣ ਦੇ ਦਰਸ਼ਨ। ਇਹ ਥੋੜ੍ਹੀਆਂ ਜਿਹੀਆਂ ਸੀੜੀਆਂ ਚੜ੍ਹ ਕੇ ਆਪਾਂ ਪਹੁੰਚਦੇ ਹਾਂ ਇਸ ਜਗ੍ਹਾ ਤੇ ਸੁੱਖ ਆਸਣ। ਕਰੋ ਜੀ ਦਰਸ਼ਨ ਭਾਗਾਂ ਵਾਲਿਓ। ਦੇਖੋ ਤੇ ਆਪਾਂ ਕਰਾਉਂਦੇ ਜੀ। ਕਰੋ ਜੀ ਸੁੱਖ ਆਸਣ ਦੇ ਮਹਾਰਾਜ ਜੀ ਦੇ ਦਰਸ਼ਨ ਇਸ ਜਗ੍ਹਾ ਤੇ। ਸੰਗਤੀ ਭਾਗਾਂ ਵਾਲਿਓ, ਇੱਥੇ ਸੰਗਤ ਨਮਸਤਕ ਹੁੰਦੀ ਹੈ ਇਸ ਜਗ੍ਹਾ ਤੇ। ਤੇ ਦੇਖੋ ਜੀ ਛੋਟਾ ਜਿਹਾ ਬੱਚਾ ਵੀ ਨਮਸਤਕ ਹੋ ਰਿਹਾ ਹੈ। ਇਹ ਹੈਗਾ ਜੀ ਸੁੱਖ ਆਸਣ ਇਸ ਜਗ੍ਹਾ ਤੇ ਬਣਿਆ ਹੋਇਆ। ਕਰੋ ਜੀ ਦਰਸ਼ਨ। ਤੇ ਅੱਜ ਤੁਹਾਨੂੰ ਦਿਖਾਇਆ ਜੀ ਵਿਸਾਖੀ ਦੇ, ਜਿੱਥੇ ਕਿ ਬਹੁਤ ਵੱਡਾ ਦਿਹਾੜਾ ਮਨਾਇਆ ਜਾਂਦਾ ਏ ਇਸ ਸਥਾਨ ਤੇ, ਗੁਰਦੁਆਰਾ ਬਹਾਦਰਗੜ੍ਹ ਸਾਹਿਬ ਪਾਤਸ਼ਾਹੀ ਨੌਵੀਂ। ਇਸ ਜਗ੍ਹਾ ਤੇ ਚੌਮਾਸੇ ਦੇ ਤਿੰਨ ਮਹੀਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਤਿੰਨ ਮਹੀਨੇ ਲਗਾਤਾਰ ਰਹੇ ਨੇ ਇਸ ਸਥਾਨ ਤੇ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਜਗ੍ਹਾ ਤੇ ਆਏ, ਅਨੰਦਪੁਰ ਸਾਹਿਬ ਤੋਂ ਆਏ ਨੇ ਨਾ, ਤਾਂ ਘਨੌਲੀ ਦੇ ਰਸਤੇ ਹੁੰਦੇ ਹੋਏ ਕਈ ਜਗ੍ਹਾ ਰੁਕੇ ਨੇ ਰਸਤੇ ਵਿੱਚ। ਕਰੋ ਜੀ ਇਸ ਸਥਾਨ ਦੇ ਦਰਸ਼ਨ।
ਦੇਖੋ ਜੀ, ਬਹੁਤ ਹੀ ਵਧੀਆ ਲਾਈਟਾਂ ਦੇ ਨਾਲ ਡੈਕੋਰੇਸ਼ਨ ਵੀ ਕੀਤੀ ਹੋਈ ਹੈ। ਤੇ ਇਸ ਤਰਫ ਨਾ ਪਾਰਕ ਬਣੀ ਹੋਈ ਹੈ। ਬਹੁਤ ਭਾਰੀ ਇਕੱਠ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ ਇਸ ਸਥਾਨ ਤੇ। ਦੇਖੋ ਜੀ, ਮੌਸਮ ਵੀ ਬੱਦਲ, ਦੇਖੋ ਬੱਦਲਵਾਈ ਹੋਈ ਵੀ ਹੈ ਥੋੜ੍ਹੀ ਥੋੜ੍ਹੀ ਜੀ। ਤੇ ਸੰਗਤ ਗੁਰਦੁਆਰਾ ਸਾਹਿਬ ਜੀ ਤੋਂ ਇਸ ਤਰਫ ਨੂੰ ਨਿਕਲਦੀ ਹੈ। ਦੇਖੋ ਜੀ, ਨਮਸਤਕ ਹੋ ਕੇ ਭਾਰੀ ਇਕੱਠ ਹੈ ਅੰਦਰ, ਬਹੁਤ ਜ਼ਿਆਦਾ ਭਾਰੀ ਇਕੱਠ ਦੇ ਵਿੱਚ ਸੰਗਤ ਆਈ ਹੋਈ ਆ। ਦੇਖੋ ਜੀ, ਸੰਗਤ ਚੌਂਕੜੀਆਂ ਮਾਰ ਕੇ ਬੈਠੀ ਹੈ ਤੇ ਆਪਣੀ ਹਾਜ਼ਰੀ ਲਗਾ ਰਹੀ ਹੈ ਇਸ ਜਗ੍ਹਾ ਤੇ, ਹਾਜ਼ਰੀ ਭਰ ਰਹੀ ਹੈ ਆਪਣੀ।
ਸਤਿਗੁਰ ਕਪੂਰ ਦਿਸੈ ਜਗਤ ਕਾ, ਤੂੰ ਨਾਨਕ ਦਾਸਨ ਦਾਸ, ਤੁਧ ਆਗੈ ਬਿਨਵਤਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਦਿਵਸ ਰਾਤ ਦੋਈ ਦਾਈ ਦਾਇਆ ਸਗਲ ਜਗ
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ,
ਕਰਮ ਹਜ਼ੂਰ। ਆਹ ਦੇਖ ਸਕਦੇ ਹੋ, ਸੰਗਤ ਭਾਰੀ ਇਕੱਠ ਦੇ ਵਿੱਚ ਪਹੁੰਚੀ ਹੋਈ ਹੈ ਇਸ ਜਗ੍ਹਾ ਤੇ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ
ਤੇ ਸਾਡੇ ਵੀਡੀਓ ਚੈਨਲ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਆ, ਤੇ ਜਾਂ ਤਾਂ ਜੋ ਕਿ ਸਾਡੇ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਵਿੱਚ, ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਆ, ਤਾਂ ਜੋ ਕਿ ਮੇਰੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਜੀ।
ਵਾਹਿਗੁਰੂ।
ਇਹ ਗੁਰਦੁਆਰਾ ਸਾਹਿਬ ਹੈ ਜੀ, ਜਿੱਥੇ ਬਹੁਤ ਭਾਰੀ ਇਕੱਠ ਦੇ ਵਿੱਚ ਅੱਜ ਨਮਸਤਕ ਹੋਈ ਹੈ ਸੰਗਤ। ਬਹੁਤ ਵੱਡੀ ਵਿਸਾਖੀ ਭਰਦੀ ਹੈ ਇਸ ਸਥਾਨ ਤੇ। ਤੇ ਆਪਾਂ ਜੋਤ ਸਾਹਿਬ ਜੀ ਦੇ ਵੀ ਕਰਾਉਂਦੇ ਹਾਂ ਦਰਸ਼ਨ ਤੁਹਾਨੂੰ। ਤੇ ਇਸ ਜਗ੍ਹਾ ਤੇ ਇਤਿਹਾਸ ਵੀ ਲਿਖਿਆ ਹੋਇਆ।
ਹਾਂਜੀ, ਕਰੋ ਜੀ ਜੋਤ ਸਾਹਿਬ ਜੀ ਦੇ ਦਰਸ਼ਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ ਬਾਬਾ ਜੀ, ਆਪਾਂ ਇੱਥੇ ਪਹੁੰਚੇ ਅੱਜ ਗੁਰਦੁਆਰਾ ਗੁਰਤੇਗਬਹਾਦਰ ਜੀ ਦੇ ਹੈ ਨਾ ਬਹਾਦਰਗੜ੍ਹ ਸਾਹਿਬ ਆ। ਤੇ ਬਾਬਾ ਜੀ, ਆਪਣਾ ਨਾਮ ਕੇ ਸ਼ੁਭ ਨਾਮ ਤੁ- ਤੁਹਾਡਾ ਸਭ ਤੋਂ ਪਹਿਲਾਂ ਦੱਸੋ ਜੀ।
ਗੁਰਤਾਰ ਸਿੰਘ।
ਗੁਰਤਾਰ ਸਿੰਘ, ਠੀਕ ਹੈ ਜੀ। ਤੇ ਚਾਪੜ ਸੀਲ ਤੋਂ ਜੀ?
ਚੱਪੜ ਤੋਂ, ਹਾਂ ਜੀ।
ਅੱਛਾ ਜੀ, ਪਿੰਡ ਚਾਪੜ ਤੋਂ ਆਏ ਹੋਏ ਜੀ, ਠੀਕ ਹੈ ਜੀ। ਤੇ ਇਸ ਜਗ੍ਹਾ ਦਾ ਥੋੜਾ ਮੋਟਾ ਇਤਿਹਾਸ ਦੱਸੋਗੇ ਬਾਬਾ ਜੀ?
ਇੱਥੇ ਦਾ
ਹਾਂਜੀ।
ਇਹ ਆਪਣਾ ਗੁਰੂ ਤੇਗਬਹਾਦਰ ਸਾਹਿਬ ਜਦੋਂ ਨਾ ਦਿੱਲੀ ਨੂੰ ਆਪਣਾ ਸੀਸ ਦੇਣ ਵਾਸਤੇ ਜਾ ਰਹੇ ਸੀ, ਜਿਹੜਾ ਸੈਫਦੀਨ ਸੀ ਇਹ ਇੱਥੇ ਦਾ, ਇਹ ਇੱਥੇ ਮਤਲਬ ਰਜਵਾੜਾ ਸੀ ਇਹ ਇਲਾਕੇ ਦਾ।
ਹਾਂਜੀ ਹਾਂਜੀ। ਅੱਛਾ ਜੀ।
ਜੋ ਉਹਨੂੰ ਪਤਾ ਲੱਗਿਆ ਵੀ ਗੁਰੂ ਤੇਗਬਹਾਦਰ ਸਾਹਿਬ ਦਾ, ਉਹ ਸ਼ਰਧਾਲੂ ਸੀ ਬਹੁਤ, ਉਹਨੂੰ ਪ੍ਰੇਮ ਸ਼ਰਧਾ ਬਹੁਤ ਸੀ ਮਹਾਰਾਜ ਤੇ।
ਅੱਛਾ ਜੀ।
ਉਹਨੇ ਮਹਾਰਾਜ ਨੂੰ ਫਿਰ ਇੱਥੇ ਮਤਲਬ ਤਿੰਨ ਮਹੀਨੇ ਰੋਕੀ ਰੱਖਿਆ।
ਅੱਛਾ ਜੀ।
ਜਦੋਂ ਵੀ ਮਹਾਰਾਜ ਜਾਣ ਦੀ ਤਿਆਰੀ ਕਰਨ ਤਾਂ ਸਾਰਾ ਪਰਿਵਾਰ ਉਹਨਾਂ ਦਾ ਹੱਥ ਬੰਨ੍ਹ ਕੇ ਖੜ੍ਹ ਜਾਂਦਾ ਸੀ।
ਹੂੰ
ਉਹਨੇ ਮਹਾਰਾਜ 'ਤੇ ਸ਼ਰਧਾ ਹੀ ਬਹੁਤ ਜ਼ਿਆਦਾ ਸੀ।
ਹੂੰ।
ਇਸ ਜਗ੍ਹਾ ਉਹਨੇ ਨਾ ਇੱਕ ਬਾਗ ਹੁੰਦਾ ਸੀ ਉਹਦਾ, ਸੈਫਦੀਨ, ਇਹਨੂੰ ਸੈਫਦੀਨ ਦਾ, ਹੋਰ ਸਾਧੂ ਮਹਾਤਮਾ ਦੀ ਉਰੇ ਰਹਿੰਦੇ ਹੁੰਦੇ ਸੀ।
ਅੱਛਾ ਜੀ। ਹਾਂਜੀ।
ਕਰਕੇ ਉਸਦੇ ਪ੍ਰੇਮ ਵਸ ਹੋ ਕੇ ਮਹਾਰਾਜ ਇੱਥੇ ਤਿੰਨ ਮਹੀਨੇ ਦੋ ਦਿਨ ਰਹੇ ਸੀ।
ਅੱਛਾ ਜੀ।
ਅੱਛਾ, ਫਿਰ ਮਹਾਰਾਜ ਨੇ ਗੁਰੂ ਤੇਗਬਹਾਦਰ ਸਾਹਿਬ ਇਹ ਸਾਰੇ ਇਲਾਕੇ ਦੇ ਵਿੱਚ ਫਿਰ ਚਰਨ ਪਾਉਂਦੇ ਰਹੇ, ਸਾਰੇ ਪਿੰਡਾਂ ਦੇ ਵਿੱਚ। ਜਾਣੀ ਸੈਫੁਦੀਨ ਦੇ ਸਦਕੇ ਸਾਰਾ ਇਲਾਕਾ ਹੀ ਮਹਾਰਾਜ ਨੇ ਨਾ ਨਹੀਂ ਭਲਾ ਕਰ ਦਿੱਤਾ ਚਰਨ ਪਾ ਕੇ। ਹੁਣ ਉੱਥੇ ਸਥਾਨ ਬਣੇ ਹੋਏ ਨੇ ਪਾਤਸ਼ਾਹ ਦੇ ਸੰਬੰਧ ਦੇ ਵਿੱਚ। ਹੁਣ ਇੱਥੇ ਵਿਸਾਖੀ ਦਾ ਜੋੜ ਮੇਲਾ ਸਾਲ ਬਾਅਦ ਲੱਗਦਾ ਹੈ, ਜਿੱਥੇ ਕਿ ਸਾਰੇ ਇਲਾਕੇ ਦੀਆਂ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਹਨ ਅਤੇ ਸੇਵਾ ਕਰਕੇ ਗੁਰੂ ਕੇ ਲੰਗਰਾਂ ਵਿੱਚ ਹੋਰ ਆਪਣੀ ਸੇਵਾਵਾਂ ਪਾ ਕੇ ਆਪਣਾ ਜਨਮ ਸਫਲਾ ਕਰਦੀਆਂ ਹਨ।
ਅੱਛਾ ਜੀ।
ਹਾਂਜੀ।
ਇੱਥੇ ਮਹਾਰਾਜ ਜੀ ਕਿੰਨਾ ਸਮਾਂ ਰੁਕੇ ਸੀਗੇ ਜੀ?
ਤੇ ਤਿੰਨ ਮਹੀਨੇ ਦੋ ਦਿਨ ਚਮਾਸੇ ਦਾ ਮਹੀਨ ਚਮਾਸਾ ਚਮਾਸਾ ਇੱਥੇ ਹੀ ਰਹੇ ਸੀ ਬਰਸਾਤ ਦੇ ਦਿਨਾਂ ਵਿੱਚ।
ਅੱਛਾ ਜੀ। ਅੱਛਾ ਜੀ।
ਹਾਂਜੀ।
ਜਦੋਂ ਬ- ਬਰਸਾਤ ਲੱਗਦੀ ਉਸ ਨੂੰ ਚੌਮਾਸਾ ਕਹਿੰਦੇ ਨੇ ਜੀ।
ਹਾਂਜੀ ਹਾਂਜੀ।
ਅੱਛਾ ਜੀ। ਇਹ ਪੁਸਤਕਾਂ ਨੇ ਤੁਹਾਡੇ ਕੋਲ ਜੀ ਧਾਰਮਿਕ ਜੀ, ਇਹਨਾਂ ਬਾਰੇ ਉਹ ਵੀ ਤੁਸੀਂ ਇੱਥੇ ਵੰਡਦੇ ਹੋ?
ਹੈ।
ਇਹ ਜਿਹੜੇ ਪੁਸਤਕਾਂ ਨੇ ਤੁਹਾਡੇ ਕੋਲ ਧਾਰਮਿਕ ਪੁਸਤਕਾਂ?
ਇਹ ਆਪਣਾ ਨਾ ਇੱਥੇ ਚੱਪੜ ਪਿੰਡ ਹੈ ਨਾ ਜਿਹੜਾ, ਉੱਥੇ ਸੰਤ ਈਸ਼ਰ ਸਿੰਘ ਜੀ ਗੁ- ਗੁਰਮਤਿ ਅਕੈਡਮੀ ਖੋਲ੍ਹੀ ਹੋਈ ਹੈ।
ਹਾਂਜੀ। ਹਾਂਜੀ।
ਸੰਤ ਬਾਬਾ ਭੁਪਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ ਵਾਲਿਆਂ ਨੇ, ਉਹਨਾਂ ਦਾ ਹੀ ਸਥਾਨ ਹੈ ਉਹ।
ਅੱਛਾ ਜੀ।
ਹਰ ਦਸਵੀਂ ਦਾ ਦੀਵਾਨ ਵੀ ਮਾ ਮਹਾਂਪੁਰਸ਼ ਉੱਥੇ ਲਾਉਂਦੇ ਹੈ।
ਹੂੰ।
ਉਹ ਅਕੈਡਮੀ ਦੇ ਵਿੱਚ ਜਿਹੜੀ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਨਾ ਧਾਰਮਿਕ ਵਿੱਦਿਆ ਵੀ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਗੁਰਬਾਣੀ ਦਾ ਕੀਰਤਨ, ਗੁਰਬਾਣੀ ਦਾ ਪਾਠ ਸਿਖਾਉਣਾ, ਗੁਰਬਾਣੀ ਦਾ ਇਤਿਹਾਸ, ਗੱਤਕਾ, ਇਹ ਇੱਕ ਪੀਰੀਅਡ ਹਰ ਲੋ ਹਰ ਰੋਜ਼ ਗੁਰਮਤਿ ਦਾ ਲੱਗਦਾ ਹੈ।
ਅੱਛਾ।
ਇਹ ਸਿੱਖਿਆ ਵੀ ਨਾਲ ਨਾਲ ਦਿੱਤੀ ਜਾਂਦੀ ਹੈ। ਇਹਦੇ ਨਾਲ ਜਿਹੜੀ ਦੁਨਿਆਵੀ ਵਿੱਦਿਆ ਦਾ ਵੀ ਮਿਆਰ ਬਹੁਤ ਉੱਚਾ ਹੈ। ਬੱਚੇ ਪੜ੍ਹ ਕੇ ਨਾ ਬਹੁਤ ਚੰਗੀ ਪੋਸਟਾਂ 'ਤੇ ਲੱਗ ਰਹੇ ਹਨ, ਕੋਈ ਬਾਹਰ ਜਾ ਰਹੇ ਹਨ ਅਤੇ ਨਸ਼ਿਆਂ ਤੋਂ ਬਚਦੇ ਹਨ, ਅੰਮ੍ਰਿਤਧਾਰੀ ਹੁੰਦੇ ਹਨ। ਇਹ ਅਕੈਡਮੀ ਜਿਹੜੇ ਬੱਚੇ ਪੜ੍ਹਦੇ ਹਨ, ਉਹ ਅੰਮ੍ਰਿਤਧਾਰੀ ਹੋ ਕੇ ਨਿਕਲਦੇ ਹਨ। ਇਸ ਅਕੈਡਮੀ ਦਾ ਜਿਹੜਾ ਮੰਤਵ ਇਹੀ ਹੈ ਕਿ ਇਲਾਕੇ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਅਤੇ ਉੱਚੀ ਪੱਧਰ ਦੀ ਦੁਨਿਆਵੀ ਵਿੱਦਿਆ ਦੇਣੀ, ਤਾਂ ਜੋ ਬੱਚੇ ਆਪਣੇ ਮਾਂ ਬਾਪ ਦੇ ਅਤੇ ਦੇਸ਼ ਦੀ ਸੇਵਾ ਕਰ ਸਕਣ।
ਹਾਂਜੀ, ਇਹ ਬਾਬਾ ਜੀ ਪਿੰਡ ਚਾਪੜ ਸੀਲ ਤੋਂ ਨੇ, ਜੋ ਕਿ ਬਹੁਤ ਵਧੀਆ ਇਤਿਹਾਸ ਦੱਸਿਆ ਇਹਨਾਂ ਨੇ ਇਸ ਸਥਾਨ ਦਾ, ਗੁਰਦੁਆਰਾ ਸਾਹਿਬ ਜੀ ਦਾ ਅਤੇ ਪਿੰਡ ਬਾਰੇ ਵੀ, ਆ- ਆਪਣੇ ਚਾਪੜ ਸੀਲ ਬਾਰੇ ਵੀ, ਉੱਥੇ ਬਾਰੇ ਵੀ ਇਤਿਹਾਸ ਦੱਸਿਆ, ਜਿਹੜੀ ਕਿ ਉੱਥੇ ਬਾਬਾ ਸੰਤ ਮਹਾਂਪੁਰਸ਼ ਜਿਹੜੇ ਹੋਏ ਨੇ ਈਸਰ ਸਿੰਘ ਜੀ, ਉਹਨਾਂ ਦਾ ਵੀ ਉੱਥੇ ਬਹੁਤ ਕਿਰਪਾ ਉਹਨਾਂ ਦੇ ਉੱਪਰ, ਪਿੰਡ ਦੇ ਉੱਪਰ ਆ।